ਖੇਤੀ ਦੀ ਪੂਰਨ ਕਾਮਯਾਬੀ ਇੱਕ ਕਿਸਾਨ ਦੀ ਅਸਲ ਪੂੰਜੀ ਹੈ। ਇਸੇ ਕਾਮਯਾਬੀ ਨੂੰ ਹਾਸਲ ਕਰਦਾ ਹੋਇਆ ਇੱਕ ਸਫਲ ਕਿਸਾਨ ਹੈ ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਦਾ ਵਸਨੀਕ ਨਰਪਿੰਦਰ ਸਿੰਘ। ਇਹ ਕਿਸਾਨ ਪੂਰੀ ਲਗਨ ਦੇ ਨਾਲ ਖੇਤੀ ਕਰਦਾ ਹੈ ਅਤੇ ਖੇਤੀ ਦੇ ਨਾਲ-ਨਾਲ ਇਸ ਕਿਸਾਨ ਨੇ ਕਈ ਸਹਾਇਕ ਕਿੱਤੇ ਵੀ ਅਪਣਾਏ ਹੋਏ ਹਨ। ਆਓ ਮਿਲਦੇ ਹਾਂ ਇਸ ਸਫਲ ਕਿਸਾਨ ਨੂੰ।
ਮੈਂ ਇੱਕ ਛੋਟਾ ਕਿਸਾਨ ਹਾਂ। ਮੈਂ ਤਕਰੀਬਨ ਸਤਾਸੀ ਅਠਾਸੀ ਦੇ ਵਿੱਚ ਦਸਵੀਂ ਕਲਾਸ ਕੀਤੀ। ਉਸ ਤੋਂ ਬਾਅਦ ਮੈਂ ਕਿਸੇ ਨੌਕਰੀ ਦੀ ਭਾਲ ਦੇ ਵਿੱਚ ਸੀ ਵੀ ਕੋਈ ਮੈਨੂੰ ਨੌਕਰੀ ਮਿਲ ਜਾਵੇ, ਪਰ ਕਾਫੀ ਮਿਹਨਤ ਕਰਨ ਤੋਂ ਬਾਅਦ, ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਮੈਨੂੰ ਕੋਈ ਢੰਗ ਦੀ ਨੌਕਰੀ ਨਹੀਂ ਮਿਲ ਸਕੀ। ਅਤੇ ਤਕਰੀਬਨ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੈਂ ਡੇਅਰੀ ਵਿਭਾਗ ਤੋਂ ਡੇਅਰੀ ਪਾਲਣ ਦਾ ਜਿਹੜਾ ਹੈਗਾ, ਪਸ਼ੂ ਪਾਲਣ ਦਾ ਉਹ ਕੋਰਸ ਕੀਤਾ ਅਤੇ ਥੋੜ੍ਹੀਆਂ ਜਿਹੀਆਂ ਪਸ਼ੂ ਰੱਖ ਕੇ ਕੰਮ ਆਪਣਾ ਸ਼ੁਰੂ ਕੀਤਾ। ਉੱਨੀ ਸੌ ਸਤਾਨਵੇਂ ਦੇ ਵਿੱਚ ਮੈਂ ਸ਼ਹਿਦ ਦੀਆਂ ਮੱਖੀਆਂ ਪਾਲਣ ਬਾਰੇ ਮੈਨੂੰ ਜਾਣਕਾਰੀ ਮਿਲੀ, ਤਾਂ ਮੈਂ ਆਪਣੇ ਦੋਸਤਾਂ ਤੋਂ ਇਸ ਬਾਰੇ ਥੋੜ੍ਹੀ ਜਾਣਕਾਰੀ ਲੈ ਕੇ ਇਹ ਕੰਮ ਦੀ ਟ੍ਰੇਨਿੰਗ ਲਈ ਖੇਤੀਬਾੜੀ ਵਿਭਾਗ ਜ਼ਿਲ੍ਹਾ ਮੋਗਾ ਤੋਂ, ਅਤੇ ਮੈਂ ਪੰਜ ਡੱਬਿਆਂ ਦੇ ਨਾਲ ਸ਼ਹਿਦ ਮੱਖੀ ਪਾਲਣ ਦਾ ਕੰਮ ਸ਼ੁਰੂ ਕੀਤਾ। ਮੈਂ ਅਸਲ ਦੇ ਵਿੱਚ ਇੱਕ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦਾ ਵਾਂ। ਸਾਡੀ ਜਿਹੜੀ ਫੈਮਿਲੀ ਹੈਗੀ ਆ, ਇੱਕ ਜੁਆਇੰਟ ਫੈਮਿਲੀ ਆ। ਸਾਡੇ ਕੋਲ ਜਿਹੜੀ ਖੇਤੀਬਾੜੀ ਹੈਗੀ ਆ, ਜ਼ਮੀਨ ਹੈਗੀ ਆ, ਬਹੁਤ ਥੋੜ੍ਹੀ ਆ, ਨਾ ਮਾਤਰ ਆ। ਤਕਰੀਬਨ ਸਾਡੇ ਕੋਲ ਡੇਢ ਕੁ ਏਕੜ ਜ਼ਮੀਨ ਹੈਗੀ ਆ, ਜਿਹਦੇ 'ਤੇ ਅਸੀਂ ਖੇਤੀਬਾੜੀ ਕਰਦੇ ਹਾਂ। ਇਸ ਕ ਜ਼ਮੀਨ ਦੇ ਵਿੱਚੋਂ ਜਿਹੜਾ ਹੈਗਾ ਵਾ ਰਵਾਇਤੀ ਢੰਗ ਦੇ ਨਾਲ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਸੀ। ਇਸ ਕਰਕੇ ਮੈਂ ਸੋਚਿਆ ਵੀ ਮੈਨੂੰ ਨਾਲ ਨਾਲ ਕੋਈ ਸਹਾਇਕ ਧੰਦੇ ਵੀ ਕਰਨੇ ਪੈਣਗੇ ਅਤੇ ਨਾਲ ਹੀ ਖੇਤੀਬਾੜੀ ਜਿਹੜੀ ਰ ਰਵਾਇਤੀ ਖੇਤੀਬਾੜੀ ਆ, ਉਹ ਤੋਂ ਹਟ ਕੇ ਕੁਝ ਕਰਨਾ ਪਊਗਾ। ਇਸ ਚੀਜ਼ ਨੂੰ ਲੈ ਕੇ ਮੈਂ ਪਹਿਲਾਂ ਡੇਅਰੀ ਵਿਭਾਗ ਦੇ ਤੋਂ ਪਸ਼ੂ ਪਾਲਣ ਦੀ ਟ੍ਰੇਨਿੰਗ ਲੈ ਕੇ ਪਸ਼ੂਆਂ ਦਾ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਸਤਾਨਵੇਂ ਦੇ ਵਿੱਚ ਨਾਲ ਨਾਲ ਸ਼ਹਿਦ ਮੱਖੀ ਪਾਲਣ ਦਾ ਕੰਮ ਸ਼ੁਰੂ ਕੀਤਾ ਅਤੇ ਉਹਦੇ ਨਾਲ ਨਾਲ ਮੈਂ ਆਮ ਜਿਹੜੀ ਰਵਾਇਤੀ ਖੇਤੀ ਕਰਨ ਦੀ ਬਜਾਏ ਫਸਲੀ ਵਿਭਿੰਨਤਾ ਵੱਲ ਜਿਹੜਾ ਹੈਗਾ ਉਪਰਾਲੇ ਕਰਨੇ ਸ਼ੁਰੂ ਕੀਤੇ ਆ। ਕਣਕ ਝੋਨੇ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਮੈਂ ਸਰ੍ਹੋਂ ਦੀ ਜਿਹੜੀ ਹੈਗੀ ਆ ਬਿਜਾਈ ਕਰਕੇ ਉਹ ਤੇਲ, ਸਰ੍ਹੋਂ ਬੀਜਣੀ, ਸਰ੍ਹੋਂ ਪ੍ਰੋਸੈਸ ਕਰਨਾ, ਉਹਦਾ ਤੇਲ ਕੱਢਣਾ, ਉਹ ਤੇਲ ਕੱਢ ਕੇ ਬੋਤਲਾਂ ਦੇ ਵਿੱਚ ਪੈਕ ਕਰਕੇ ਉਹ ਵੇਚਣਾ। ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਮੈਂ ਡੇਢ ਦੋ ਕਨਾਲ ਦੇ ਵਿੱਚ ਹਲਦੀ ਬੀਜਣੀ ਸ਼ੁਰੂ ਕੀਤੀ। ਹਲਦੀ ਦੀ ਜਿਹੜੀ ਫਸਲ ਹੈਗੀ ਆ, ਉਹਨੂੰ ਮੈਂ ਖੁਦ ਪ੍ਰੋਸੈਸ ਕਰਕੇ ਅਤੇ ਪੈਕ ਕਰਕੇ ਬਾਜ਼ਾਰ ਦੇ ਵਿੱਚ ਲੈ ਕੇ ਆਉਣੀ ਸ਼ੁਰੂ ਕੀਤੀ, ਉਹ ਅਸੀਂ ਵੇਚਣੀ ਸ਼ੁਰੂ ਕੀਤੀ। ਉਸ ਤੋਂ ਇਲਾਵਾ ਅਸੀਂ ਨਾਲ ਦੀ ਨਾਲ ਕੁਛ ਜਿਹੜੇ ਹੈਗੇ ਆ ਫਲਦਾਰ ਬੂਟੇ ਲਾਏ ਆ, ਕੁਝ ਜੜੀਆਂ ਬੂਟੀਆਂ ਵਾਲੇ ਬੂਟੇ ਲਾਏ ਆ, ਜਿਹਦੇ 'ਚ ਆਪਣਾ ਕਰੌਂਦਾ ਹੈਗਾ, ਲੈਮਨ ਗਰਾਸ ਹੈਗਾ ਵਾ, ਸੁਹਾਂਜਣਾ ਹੈਗਾ ਵਾ, ਕੜ੍ਹੀ ਪੱਤਾ ਹੈਗਾ ਵਾ ਅਤੇ ਫਲਦਾਰ ਆਪਣੇ ਫਲਦਾਰ ਰੁੱਖਾਂ ਦੇ ਵਿੱਚ ਵੇਲ ਹੈਗਾ ਵਾ, ਅਮਰੂਦ ਹੈਗਾ ਵਾ, ਜਾਮਣਾਂ ਹੈਗੀਆਂ ਵਾ, ਇਸ ਤਰ੍ਹਾਂ ਦੇ ਰੁੱਖ ਲਾਏ ਅਤੇ ਇਹਨਾਂ ਦੇ ਨਾਲ ਹੀ ਅਸੀਂ ਇਹਨਾਂ ਨੂੰ ਸੁਕਾ ਕੇ ਇਹਨਾਂ ਦੀ ਪ੍ਰੋਸੈਸ ਕਰਨੀ ਸ਼ੁਰੂ ਕੀਤੀ। ਕੜ੍ਹੀ ਪੱਤੇ ਦਾ ਵੀ ਪਾਊਡਰ ਬਣਾਇਆ, ਲੈਮਨ ਗਰਾਸ ਦਾ ਜਿਹੜਾ ਹੈਗਾ ਪਾਊਡਰ ਬਣਾ ਕੇ ਵੇਚਣਾ ਸ਼ੁਰੂ ਕੀਤਾ, ਸੁਹਾਂਜਣੇ ਦਾ ਜਿਹੜਾ ਹੈਗਾ ਪਾਊਡਰ ਬਣਾ ਕੇ ਉਹ ਵੀ ਮਾਰਕੀਟ ਦੇ ਵਿੱਚ ਲੈ ਕੇ ਆਂਦਾ। ਇਸ ਦੇ ਨਾਲ ਨਾਲ ਥੋੜ੍ਹੇ ਏਰੀਏ ਦੇ ਵਿੱਚ ਅਸੀਂ ਆਪਣੀ ਨਾਲ ਦੀ ਨਾਲ ਸਬਜ਼ੀ ਜਿਹੜੀ ਹੈਗੀ ਆ ਬੀਜਣੀ ਉਹ ਸ਼ੁਰੂ ਕੀਤੀ। ਉਹਦੀ ਅਸੀਂ ਔਰਗੈਨਿਕ ਬਾਜ਼ਾਰ ਲੱਗਦਾ ਹੁੰਦਾ ਮੋਗੇ ਦੇ ਵਿੱਚ, ਉਹਨਾਂ ਕਸਟਮਰਾਂ ਤੱਕ ਅਸੀਂ ਪਹੁੰਚ ਕੀਤੀ ਅਤੇ ਉੱਥੇ ਆਪਣੇ ਜਿਹੜੇ ਹੈਗੇ ਆ ਸਬਜ਼ੀਆਂ ਅਤੇ ਸ਼ੁੱਧ ਪ੍ਰੋਡਕਟ ਹਲਦੀ ਉਹ ਲੈ ਕੇ ਜਾਣੀ ਸ਼ੁਰੂ ਕੀਤੀ। ਇਸ ਤੋਂ ਇਲਾਵਾ ਜਿਵੇਂ ਅਸੀਂ ਆਪਣੇ ਝੋਨੇ ਦੇ ਟਾਈਮ 'ਤੇ ਜਿਹੜੀ ਸਾਡੇ ਕੋਲ ਖਾਲੀ ਜ਼ਮੀਨ ਹੁੰਦੀ ਆ ਆਪਣੇ ਚਾਰੇ ਤੋਂ ਇਲਾਵਾ, ਉਹਦੇ ਵਿੱਚ ਅਸੀਂ ਜਿਹੜੇ ਮਿਲਟ ਹੈਗੇ ਆ, ਜਿਵੇਂ ਰਾਗੀ ਹੋ ਗਿਆ, ਕੋਧਰਾ ਹੈਗਾ, ਉਹ ਬੀਜਣੇ ਸ਼ੁਰੂ ਕੀਤੇ। ਬੀਜ ਕੇ ਉਹਨਾਂ ਦੀ ਪ੍ਰੋਸੈਸ ਕਰਕੇ ਅਸੀਂ ਕੁਝ ਬਿਸਕੁਟ ਵਗੈਰਾ ਬਣਾ ਕੇ ਵੇਚਣ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ। ਉਹਦੇ ਨਾਲ ਨਾਲ ਮੈਂ ਖੁੰਬਾਂ ਦਾ ਜਿਹੜਾ ਹੈਗਾ ਕੰਮ, ਢੀਂਗਰੀ ਖੁੰਬ ਜਿਹੜੀ ਹੈਗੀ ਆ ਸਿਆਲਾਂ ਦੇ ਵਿੱਚ ਹੋ ਜਾਂਦੀ ਹੈ ਬੜੀ ਆਸਾਨੀ ਦੇ ਨਾਲ, ਉਹ ਅਸੀਂ ਉਗਾ ਕੇ ਪੈਕ ਕਰਕੇ ਮਾਰਕੀਟ ਦੇ ਵਿੱਚ ਵੇਚਣੀ ਸ਼ੁਰੂ ਕੀਤੀ। ਇਸ ਦੇ ਨਾਲ ਨਾਲ ਅਸੀਂ ਹੋਰ ਅੱਗੇ ਵਧਦੇ ਹੋਏ ਅਤੇ ਦੇਸੀ ਮੁਰਗੀਆਂ ਜਿਹੜੀਆਂ ਹੈਗੀਆਂ ਵਾ ਉਹ ਆਪਣੇ ਫਾਰਮ ਦੇ ਉੱਤੇ ਰੱਖੀਆਂ, ਕੜਕਨਾਥ ਜਿਹੜੇ ਹੈਗੇ ਆ ਉਹ ਆਪਣੇ ਫਾਰਮ 'ਤੇ ਰੱਖੇ ਅਤੇ ਉਹਨਾਂ ਦੇ ਜਿਹੜੇ ਹੈਗੇ ਆ ਦੇਸੀ ਆਂਡੇ ਵਗੈਰਾ ਹੈਗੇ ਆ ਉਹ ਵੀ ਅਸੀਂ ਲੋਕਾਂ ਤੱਕ ਸੇਲ ਕਰਨੇ ਸ਼ੁਰੂ ਕੀਤੇ। ਜਾਣੀ ਮੈਂ ਆਪਣੀ ਜਿਹੜੀ ਛੋਟੀ ਜ਼ਮੀਨ ਸੀ, ਜਿਹਦੇ ਵਿੱਚੋਂ ਜੇ ਮੈਂ ਰਵਾਇਤੀ ਤਰੀਕੇ ਦੇ ਨਾਲ ਆਪਦੀ ਖੇਤੀਬਾੜੀ ਕਰਦਾ ਤਾਂ ਉਹ ਗੁਜ਼ਾਰਾ ਹੋਣਾ ਬਹੁਤ ਮੁਸ਼ਕਿਲ ਸੀ। ਮੈਂ ਇਹਦੇ ਨਾਲ ਨਾਲ ਕਈ ਸਹਾਇਕ ਕਿੱਤੇ ਸ਼ੁਰੂ ਕੀਤੇ ਅਤੇ ਨਾਲ ਹੀ ਰਵਾਇਤੀ ਖੇਤੀ ਤੋਂ ਹਟ ਕੇ ਪ੍ਰੋਸੈਸਿੰਗ ਵਾਲੇ ਪਾਸੇ ਨੂੰ ਵਧਿਆ, ਜਿਹਦੇ ਕਰਕੇ ਮੈਨੂੰ ਜਿਹੜਾ ਹੈਗਾ ਵਾ ਕਈ ਮਾਣ ਸਨਮਾਨ ਵੀ ਮਿਲੇ ਅਤੇ ਮੇਰਾ ਨਾਮ ਅੱਗੇ ਆਇਆ। ਇਹਦੇ ਨਾਲ ਨਾਲ ਮੈਂ ਆਪਣਾ ਜਿਹੜਾ ਸ਼ਹਿਦ ਮੱਖੀ ਪਾਲਣ ਦਾ ਖੇਤਰ ਆ, ਉਹਦੇ ਵਿੱਚ ਤਕਰੀਬਨ ਜਿੰਨੀਆਂ ਵੀ ਵਰਾਇਟੀਆਂ ਸ਼ਹਿਦ ਦੀਆਂ ਹੈਗੀਆਂ ਵਾ ਉਹ ਪੈਕ ਕਰਕੇ ਵੇਚਣੀਆਂ ਸ਼ੁਰੂ ਕੀਤੀਆਂ ਅਤੇ ਉਹਦੇ ਨਾਲ ਨਾਲ ਸ਼ਹਿਦ ਦਾ ਜਿਹੜਾ ਹੈਗਾ, ਸ਼ਹਿਦ ਦੀਆਂ ਮੱਖੀਆਂ ਬੀਅ ਪੋਲਣ ਤਿਆਰ ਕਰਦੀਆਂ ਵਾ, ਫੁੱਲਾਂ ਤੋਂ ਲੈ ਕੇ ਆਉਂਦੀਆਂ ਵਾ। ਉਹ ਬੀ ਪੋਲਣ ਫੁੱਲਾਂ ਤੋਂ ਲਿਆ ਕੇ ਜਦੋਂ ਆਪਣੇ ਡੱਬੇ ਦੇ ਵਿੱਚ ਐਂਟਰ ਕਰਦੀਆਂ, ਉੱਥੇ ਅਸੀਂ ਪੋਲਣ ਟਰੈਪ ਲਾ ਕੇ ਉਹਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਇਕੱਠਾ ਕਰਕੇ ਅਸੀਂ ਉਹਨੂੰ ਸੁਕਾ ਕੇ ਬੋਤਲਾਂ ਦੇ ਵਿੱਚ ਪੈਕ ਕਰਕੇ ਮਾਰਕੀਟ ਦੇ ਵਿੱਚ ਲੈ ਕੇ ਗਏ, ਉਹਦੇ ਫਾਇਦਿਆਂ ਬਾਰੇ ਲੋਕਾਂ ਨੂੰ ਦੱਸਿਆ ਅਤੇ ਇੱਕ ਨਵੀਂ ਮਾਰਕੀਟ ਅਸੀਂ ਵਿਕਸਿ ਵਿਕਸਿਤ ਕਰਨ ਦੇ ਵਿੱਚ ਭੂਮਿਕਾ ਨਿਭਾਈ, ਜਿਹੜੀ ਕਿ ਹੁਣ ਵੱਧ ਕੇ ਬੀ ਪੋਲਣ ਦੀ ਐਕਸਪੋਰਟ ਤੱਕ ਵੀ ਪੰਜਾਬ ਦੇ ਵਿੱਚੋਂ ਪਹੁੰਚ ਗਈ ਆ। ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਇੰਡੀਆ ਦੇ ਵਿੱਚੋਂ ਕਾਫੀ ਵੱਡੀ ਪੱਧਰ 'ਤੇ ਜਿਹੜਾ ਹੈਗਾ ਵਾ ਬੀ ਪੋਲਣ ਐਕਸਪੋਰਟ ਹੋ ਰਿਹਾ ਵਾ।
ਕਿਸਾਨ ਵੀਰੋ, ਅੱਜ ਆਪਾਂ ਬੈਠੇ ਹਾਂ ਸਰਦਾਰ ਨਰਪਿੰਦਰ ਸਿੰਘ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਦੇ ਖੇਤ ਵਿੱਚ, ਜੋ ਕਿ ਸਾਡੇ ਪੰਜਾਬ ਦੇ ਕਿਸਾਨਾਂ ਲਈ ਇੱਕ ਮਿਸਾਲ ਬਣੇ ਹੋਏ ਨੇ।
ਆਮ ਤੌਰ ਤੇ ਸਾਡੇ ਕਿਸਾਨ ਜਿਹੜੇ ਉਹ ਫਸਲਾਂ ਦੀ ਜਿਹੜੀ ਰਵਾਇਤੀ ਖੇਤੀ ਉਹੀ ਕਰਦੇ ਆ। ਖਾਸ ਤੌਰ ਤੇ ਫਸਲਾਂ ਦੇ ਵਿੱਚ ਵੀ ਜੇ ਅਸੀਂ ਦੇਖੀਏ ਤਾਂ ਝੋਨੇ ਕਣਕ ਦੀ ਖੇਤੀ ਕੀਤੀ ਜਾਂਦੀ ਆ, ਪਰੰਤੂ ਨਰਪਿੰਦਰ ਸਿੰਘ ਨੇ ਲੀਕ ਤੋਂ ਹਟ ਕੇ ਬਹੁ ਫਸਲੀ ਪ੍ਰਣਾਲੀ ਨੂੰ ਅਪਣਾਇਆ। ਬਹੁ ਫਸਲੀ ਪ੍ਰਣਾਲੀ ਨੂੰ ਹੀ ਨਹੀਂ ਅਪਣਾਇਆ, ਬਹੁ ਭਾਤੀ ਕਿੱਤੇ ਨੂੰ ਅਪਣਾਇਆ, ਜਿਸ ਦੇ ਵਿੱਚ ਉਸ ਨੇ ਵੱਖ-ਵੱਖ ਤਰ੍ਹਾਂ ਦੇ ਕਿੱਤਿਆਂ ਨੂੰ ਅਪਣਾ ਕੇ ਆਪਦੀ ਆਮਦਨ ਦੇ ਵਿੱਚ ਵਾਧਾ ਕੀਤਾ ਔਰ ਬਾਕੀ ਸਾਡੇ ਜਿਹੜੇ ਕਿਸਾਨ ਆ ਉਹਨਾਂ ਲਈ ਉਹ ਇੱਕ ਪ੍ਰੇਰਨਾ ਸਰੋਤ ਵੀ ਬਣੇ ਹੋਏ ਨੇ। ਨਰਪਿੰਦਰ ਸਿੰਘ ਦੇ ਇਹਨਾਂ ਉਦਮਾਂ ਸਦਕੇ ਹੀ ਨਰਪਿੰਦਰ ਸਿੰਘ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਸਾਨ ਮੇਲੇ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਢਿੱਲੋਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਆਈ ਸੀ ਆਰ ਵੱਲੋਂ ਪੰਡਿਤ ਦੀਨ ਦਿਆਲ ਉਪਾਧਿਆਏ ਅਨੰਤੋਦਿਆ ਕ੍ਰਿਸ਼ੀ ਪੁਰਸਕਾਰ ਜਿਹੜਾ ਉਹ ਜ਼ੋਨ ਦਾ ਔਰ ਉਸ ਤੋਂ ਬਾਅਦ ਨੈਸ਼ਨਲ ਅਵਾਰਡ ਵੀ ਸਰਦਾਰ ਨਰਪਿੰਦਰ ਸਿੰਘ ਦੇ ਹਿੱਸੇ ਆਇਆ। ਇਹ ਅਵਾਰਡ ਨਰਪਿੰਦਰ ਸਿੰਘ ਦੀਆਂ ਖੇਤੀ ਦੇ ਵਿੱਚ ਪਾਈਆਂ ਹੋਈਆਂ ਪੈੜਾਂ ਸਦਕੇ ਹੀ ਸਰਦਾਰ ਨਰਪਿੰਦਰ ਸਿੰਘ ਨੂੰ ਮਿਲੇ ਨੇ। ਜਿਵੇਂ ਅਸੀਂ ਦੇਖੀਏ, ਨਰਪਿੰਦਰ ਸਿੰਘ ਨੇ ਫਸਲਾਂ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਉਗਾ ਕੇ ਵੱਖ-ਵੱਖ ਭਿੰਨਤਾ ਲਿਆਂਦੀ ਹੋਈ ਆ। ਉਹ ਝੋਨੇ ਕਣਕ ਦੇ ਫਸਲੀ ਚੱਕਰ ਨੂੰ ਛੱਡ ਕੇ ਬਹੁਤ ਸਾਰੀਆਂ ਫਸਲਾਂ, ਜਿਨ੍ਹਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਮਾਦ, ਹਲਦੀ, ਲਸਣ, ਪਿਆਜ਼, ਕੋਧਰਾ, ਕੰਗਣੀ ਤੇ ਹੋਰ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਉਹ ਉਗਾ ਰਹੇ ਆ। ਨਾਲ ਦੀ ਨਾਲ ਹੀ ਉਸਨੇ ਆਪਣੇ ਖੇਤਾਂ ਦੇ ਵਿੱਚ ਆਲੇ ਦੁਆਲੇ ਬਹੁਤ ਸਾਰੇ ਜਿਹੜੇ ਫਲਦਾਰ ਦਰਖਤ ਵੀ ਲਾਏ ਹੋਏ ਆ, ਜਿਨ੍ਹਾਂ ਦੇ ਫਲਾਂ ਤੋਂ ਵੀ ਉਹ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਰਹੇ ਆ। ਇਸ ਤੋਂ ਇਲਾਵਾ ਨਰਪਿੰਦਰ ਸਿੰਘ ਦੀ ਖਾਸੀਅਤ ਇਹ ਆ ਵੀ ਉਸਨੇ ਸ਼ਹਿਦ ਦੀਆਂ ਮੱਖੀਆਂ ਪਾਲਣ ਦਾ ਕੰਮ ਬਹੁਤ ਵੱਡੇ ਪੱਧਰ ਤੇ ਕੀਤਾ ਹੋਇਆ, ਜਿਸ ਦੇ ਵਿੱਚ ਇਸ ਨੂੰ ਇਹ ਵਿਗਿਆਨਕ ਲੀਹਾਂ ਤੇ ਲਿਜਾ ਕੇ ਬਹੁਤ ਵਧੀਆ ਮੁਨਾਫਾ ਕਮਾ ਰਹੇ ਆ। ਇਹ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਦੇ ਨਾਲ ਜੁੜ ਕੇ ਇਹਨਾਂ ਨੇ ਬਹੁਤ ਸਾਰੀਆਂ ਤਕਨੀਕੀ ਗੱਲਾਂ ਸਿੱਖੀਆਂ ਔਰ ਆਪਣੇ ਜਿਹੜੇ ਸ਼ਹਿਦ ਮੱਖੀ ਪਾਲਣ ਦੇ ਕਿੱਤੇ ਵਿੱਚੋਂ ਭਰਪੂਰ ਲਾਹਾ ਲੈ ਰਹੇ ਆ। ਸਰਦਾਰ ਨਰਪਿੰਦਰ ਸਿੰਘ ਸ਼ਹਿਦ ਦੀਆਂ ਮੱਖੀਆਂ ਨੂੰ ਇੱਕੇ ਥਾਂ ਨਾ ਰੱਖ ਕੇ ਵੱਖ-ਵੱਖ ਮੌਸਮ ਦੇ ਹਿਸਾਬ ਦੇ ਨਾਲ ਵੱਖ-ਵੱਖ ਜਗ੍ਹਾ ਤੇ ਲਿਜਾ ਕੇ, ਜਿਵੇਂ ਗਰਮੀਆਂ ਦੇ ਵਿੱਚ ਕਸ਼ਮੀਰ ਦੇ ਵਿੱਚ ਲਿਜਾ ਕੇ, ਜਦੋਂ ਸਰ੍ਹੋਂ ਦੀ ਰੁੱਤ ਆਉਂਦੀ ਆ ਹਰਿਆਣੇ ਰਾਜਸਥਾਨ ਦੇ ਵਿੱਚ ਲਿਜਾ ਕੇ ਮੱਖੀਆਂ ਨੂੰ ਮਾਈਗ੍ਰੇਟ ਕਰਕੇ ਉਹਨਾਂ ਤੋਂ ਵਧੀਆ ਭਰਪੂਰ ਮੁਨਾਫਾ ਲੈ ਰਹੇ ਆ। ਆਮ ਤੌਰ ਤੇ ਸਾਡੇ ਜਿਹੜੇ ਸ਼ਹਿਦ ਮੱਖੀ ਪਾਲਕ ਆ ਉਹ ਵੀ ਸਿਰਫ ਤੇ ਸਿਰਫ ਸ਼ਹਿਦ ਪੈਦਾ ਕਰਕੇ ਹੀ ਵੇਚਣ ਤੱਕ ਸੀਮਿਤ ਰਹਿ ਜਾਂਦੇ ਆ, ਪਰੰਤੂ ਨਰਪਿੰਦਰ ਸਿੰਘ ਸ਼ਹਿਦ ਦੇ ਵੀ ਵੱਖ-ਵੱਖ ਉਤਪਾਦ ਬਣਾ ਕੇ, ਜਿਵੇਂ ਕਰੀਮ ਹਨੀ ਹੈ, ਇਸੇ ਤਰ੍ਹਾਂ ਮੱਖੀਆਂ ਦਾ ਪੋਲਣ ਇਕੱਠਾ ਕਰਕੇ ਪੋਲਣ ਅਤੇ ਹੋਰ ਵੱਖ-ਵੱਖ ਜਿਹੜੇ ਉਤਪਾਦ ਬਣਾ ਕੇ ਸ਼ਹਿਦ ਨੂੰ ਵੀ ਵੱਖ-ਵੱਖ ਤਰੀਕੇ ਦਾ, ਜਿਵੇਂ ਕਸ਼ਮੀਰ ਦੇ ਵਿੱਚ ਲਗਾਏ ਆ ਤਾਂ ਕਸ਼ਮੀਰ ਵਾਲਾ ਸ਼ਹਿਦ, ਜੇ ਸਰ੍ਹੋਂ ਦੇ ਖੇਤਾਂ ਦੇ ਵਿੱਚ ਲਗਾਏ ਆ ਤਾਂ ਸਰ੍ਹੋਂ ਵਾਲਾ ਸ਼ਹਿਦ, ਜੇ ਸਫੈਦਿਆਂ ਦੇ ਵਿੱਚ ਰੱਖਿਆ ਹੈਗਾ ਤਾਂ ਸਫੈਦਿਆਂ ਵਾਲਾ ਸ਼ਹਿਦ, ਉਹਨੂੰ ਵੱਖ-ਵੱਖ ਤਰੀਕਿਆਂ ਨਾਲ ਵੰਡ ਕੇ ਉਸੇ ਤਰ੍ਹਾਂ ਉਹਦਾ ਆਪ ਮੰਡੀਕਰਨ ਕਰਦੇ ਆ। ਤੇ ਇਸੇ ਤਰ੍ਹਾਂ ਉਹ ਸ਼ਹਿਦ ਦੀਆਂ ਮੱਖੀਆਂ ਦੇ ਬਕਸੇ ਬਣਾ ਕੇ ਵੀ ਜਿਹੜੇ ਹੋਰ ਕਿਸਾਨ ਆ ਜਿਹੜੇ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਹੁੰਦੇ ਆ, ਤਾਂ ਉਹਨਾਂ ਨੂੰ ਸ਼ਹਿਦ ਦੀਆਂ ਮੱਖੀਆਂ ਦੇ ਬਕਸੇ ਵੀ ਇਹ ਉਪਲਬਧ ਕਰਾਉਂਦੇ ਆ। ਇਹ ਸ਼ਹਿਦ ਦੀ ਰਾਣੀ ਮੱਖੀ ਵੀ ਖੁਦ ਤਿਆਰ ਕਰ ਲੈਂਦੇ ਆ, ਜਿਸ ਦੇ ਨਾਲ ਇਹ ਅੱਗੇ ਬਕਸਿਆਂ ਦੇ ਵਿੱਚ ਵਾਧਾ ਕਰਕੇ ਸਾਡੇ ਕਿਸਾਨਾਂ ਨੂੰ ਉਪਲਬਧ ਕਰਾਉਂਦੇ ਆ। ਔਰ ਇਹਨਾਂ ਦੀ ਖਾਸੀਅਤ ਇਹ ਆ ਵੀ ਇਹ ਨਾ ਸਿਰਫ ਕਿਸਾਨਾਂ ਨੂੰ ਬਕਸੇ ਦੇਣ ਤੱਕ ਹੀ ਸੀਮਿਤ ਨਹੀਂ ਰਹਿੰਦੇ, ਉਹਨਾਂ ਦੀ ਹੈਂਡ ਹੋਲਡਿੰਗ ਵੀ ਕਰਦੇ ਆ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਜਦੋਂ ਤਕਨੀਕੀ ਗਿਆਨ ਦੀ ਜ਼ਰੂਰਤ ਪੈਂਦੀ ਆ, ਉਹ ਵੀ ਆਪਦੇ ਸਾਥੀ ਕਿਸਾਨਾਂ ਦੇ ਨਾਲ ਜਿਹੜਾ ਉਹ ਸਾਂਝਾ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਨਰਪਿੰਦਰ ਸਿੰਘ ਸ਼ਹਿਦ ਦੀਆਂ ਮੱਖੀਆਂ ਤੋਂ ਇਲਾਵਾ ਇਹਨਾਂ ਨੇ ਮੁਰਗੀਆਂ ਵੀ ਰੱਖੀਆਂ ਹੋਈਆਂ। ਇਸ ਤੋਂ ਇਲਾਵਾ ਇਹ ਖੁੰਬਾਂ ਦੀ ਕਾਸ਼ਤ ਦਾ ਵੀ ਕੰਮ ਕਰਦੇ ਆ ਔਰ ਇਹਨਾਂ ਕੋਲੇ ਘਰੇ ਆਪਣੇ ਪਸ਼ੂ ਵੀ ਰੱਖੇ ਹੈਗੇ ਆ, ਬੱਕਰੀਆਂ ਵੀ ਰੱਖੀਆਂ ਹੋਈਆਂ। ਸੋ ਕਹਿਣ ਤੋਂ ਭਾਵ ਇਹ ਆ ਵੀ ਕਿਸਾਨੀ ਨਾਲ ਸੰਬੰਧਿਤ ਕੋਈ ਇਹੋ ਜਿਹੀ ਚੀਜ਼ ਨਹੀਂ ਜੋ ਨਰਪਿੰਦਰ ਸਿੰਘ ਨਾ ਕਰਦਾ ਹੋਵੇ।
ਨਰਪਿੰਦਰ ਸਿੰਘ ਨੇ ਸ਼ਹਿਦ ਉਤਪਾਦਨ ਦੇ ਸਹਾਇਕ ਕਿੱਤੇ ਨੂੰ ਬੜੀ ਕਾਮਯਾਬੀ ਨਾਲ ਕੀਤਾ ਅਤੇ ਅੱਜ ਪੰਜਾਬ ਵਿੱਚ ਸਫਲ ਸ਼ਹਿਦ ਉਤਪਾਦਕ ਵਜੋਂ ਵੀ ਆਪਣੀ ਵਿਸ਼ੇਸ਼ ਪਹਿਚਾਣ ਬਣਾਈ। ਇਸ ਤੋਂ ਇਲਾਵਾ ਮੁਰਗੀ ਪਾਲਣ, ਡੇਅਰੀ, ਬੱਕਰੀ ਪਾਲਣ ਆਦਿ ਹੋਰ ਕਈ ਸਹਾਇਕ ਕਿੱਤੇ ਅਪਣਾ ਕੇ ਇਸ ਕਿਸਾਨ ਨੇ ਆਪਣੀ ਆਮਦਨ ਵਿੱਚ ਚੰਗਾ ਚੋਖਾ ਵਾਧਾ ਕੀਤਾ ਹੈ। ਨਰਪਿੰਦਰ ਸਿੰਘ ਇੱਕ ਨੌਜਵਾਨ ਕਿਸਾਨ ਹੈ ਅਤੇ ਆਪਣੀ ਖੇਤੀ ਨੂੰ ਬੜੇ ਹੀ ਤਕਨੀਕੀ ਢੰਗ ਨਾਲ ਕਰਦਾ ਹੈ। ਇਸੇ ਕਰਕੇ ਭਾਰਤ ਸਰਕਾਰ ਦੇ ਖੇਤੀ ਅਦਾਰੇ ਆਈ ਸੀ ਏ ਆਰ ਨਵੀਂ ਦਿੱਲੀ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਸ ਕਿਸਾਨ ਨੂੰ ਸਫਲ ਕਿਸਾਨ ਵਜੋਂ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ।
ਇਹਦੇ ਨਾਲ ਨਾਲ ਸ਼ਹਿਦ ਦੇ ਵਿੱਚ ਅਸੀਂ ਵੱਖ ਵੱਖ ਵਰਾਇਟੀਆਂ ਜਿਹੜੀਆਂ ਹੈਗੀਆਂ ਵਾ ਉਹ ਵੀ ਪੈਕ ਕਰਨੀਆਂ ਸ਼ੁਰੂ ਕੀਤੀਆਂ, ਜਿਵੇਂ ਸਰ੍ਹੋਂ ਦੇ ਫੁੱਲਾਂ ਦਾ ਸ਼ਹਿਦ ਅਸੀਂ ਅਲੱਗ ਤੋਂ ਪੈਕ ਕੀਤਾ, ਜਿਹੜਾ ਕਿ ਆਮ ਤੌਰ 'ਤੇ ਸਰਦੀਆਂ ਦੇ ਵਿੱਚ ਦੇਸੀ ਘਿਓ ਦੇ ਵਾਂਗੂ ਜੰਮ ਜਾਂਦਾ ਵਾ। ਆਮ ਤੌਰ 'ਤੇ ਲੋਕਾਂ ਦੇ ਵਿੱਚ ਇਹ ਧਾਰਨਾ ਕਿ ਜਿਹੜਾ ਜੰਮਿਆ ਹੋਇਆ ਸ਼ਹਿਦ ਆ ਉਹ ਸ਼ੁੱਧ ਨਹੀਂ ਹੁੰਦਾ, ਪਰ ਇਹ ਸ਼ੁੱਧ ਜਿਹੜਾ ਸ਼ਹਿਦ ਹੈਗਾ ਸਰ੍ਹੋਂ ਦੇ ਫੁੱਲਾਂ ਦਾ ਘਿਓ ਵਾਂਗ ਜੰਮ ਜਾਂਦਾ, ਬਿਲਕੁਲ ਸ਼ੁੱਧ ਆ। ਆਮ ਸ਼ਹਿਦ ਨਾਲੋਂ ਜ਼ਿਆਦਾ ਇਹਦੇ ਜਿਹੜੇ ਹੈਗੇ ਬੈਨੀਫਿਟ ਸਰੀਰ ਨੂੰ ਹੁੰਦੇ ਆ, ਪੇਟ ਦੀਆਂ ਬਿਮਾਰੀਆਂ ਵਿੱਚ ਬਹੁਤ ਇਫੈਕਟਿਵ ਹੈਗਾ ਵਾ। ਅਤੇ ਹੁਣ ਇਹਦੀ ਅੱਛੀ ਖਾਸੀ ਜਿਹੜੀ ਮਾਰਕੀਟ ਹੈਗੀ ਆ ਅਤੇ ਪੰਜਾਬ ਦੇ ਵਿੱਚ ਵੀ ਜਾਂ ਇੰਡੀਆ ਦੇ ਵਿੱਚ ਵੀ ਬਣਨ ਲੱਗ ਗਈ ਆ। ਲੋਕ ਇਸ ਨੂੰ ਕਰੀਮ ਹਨੀ ਦੇ ਨਾਮ 'ਤੇ ਬਹੁਤ ਚਾਅ ਦੇ ਨਾਲ ਖਾਂਦੇ ਆ ਅਤੇ ਇਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਕਰੀਮ ਹਨੀ ਦੇ ਤੌਰ 'ਤੇ ਹੀ ਖਾਧਾ ਜਾਂਦਾ ਵਾ। ਸਾਡੇ ਲੋਕ ਇਹਨੂੰ ਅਜੇ ਵੀ ਕੁਝ ਕੁ ਅਗਿਆਨਤਾ ਬਸ ਕਹਿ ਦਿੰਦੇ ਆ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਆ, ਇਹ ਸ਼ੁੱਧ ਨਹੀਂ ਹੈ। ਇਹਦੇ ਨਾਲ ਨਾਲ ਮੈਂ ਸ਼ਹਿਦ ਦੇ ਵਿੱਚ ਹੋਰ ਵੀ ਅੱਗੇ ਵਧਦੇ ਹੋਏ ਸ਼ਹਿਦ ਦੇ ਨਾਲ ਨਾਲ ਆਪਣਾ ਜਿੰਜਰ ਸ਼ਹਿਦ ਤਿਆਰ ਕੀਤਾ, ਜਿਹਦੇ ਵਿੱਚ ਅਸੀਂ ਅਦਰਕ ਦਾ ਰਸ ਪਾ ਕੇ ਤਿਆਰ ਕਰਦੇ ਹਾਂ। ਸ਼ਹਿਦ ਅਤੇ ਪੋਲਣ ਤਿਆਰ ਕੀਤਾ ਵਾ, ਸ਼ਹਿਦ ਅਤੇ ਗਾਰਲਿਕ ਤਿਆਰ ਕੀਤਾ ਵਾ, ਗਾਰਲਿਕ ਦਾ ਸ਼ਹਿਦ ਦਾ ਮੁਰੱਬਾ ਤਿਆਰ ਕੀਤਾ ਵਾ। ਇਸ ਤਰ੍ਹਾਂ ਦੇ ਕਈ ਪ੍ਰੋਡਕਟ ਤਿਆਰ ਕੀਤੇ ਆ। ਇਸ ਦੌਰਾਨ ਇਸ ਪੂਰੇ ਦੇ ਪੂਰੇ ਜਿਹੜਾ ਮੇਰਾ ਪੜਾਅ ਸੀ, ਸਮਝ ਲਓ ਤੁਸੀਂ ਮੁਹਿੰਮ ਸੀ ਜਾਂ ਮੇਰਾ ਸਫ਼ਰ ਸੀ, ਇਹਦੇ ਵਿੱਚ ਮੈਨੂੰ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦਾ ਅਤੇ ਸਾਡੇ ਕੇ ਵੀ ਕੇ ਸੈਂਟਰ ਬੁੱਧ ਸਿੰਘ ਵਾਲਾ ਦੇ ਜਿਹੜੇ ਵੀ ਸਾਡੇ ਡਿਪਟੀ ਡਾਇਰੈਕਟਰ ਹੈਗੇ ਆ ਜਾਂ ਜੋ ਵੀ ਸਾਡੀਆਂ ਸਹਾਇਕ ਪ੍ਰੋਫੈਸਰ ਹੈਗੀਆਂ ਵਾ ਮੈਡਮਾਂ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਉਹਨਾਂ ਨੇ ਮੈਨੂੰ ਹਰ ਇੱਕ ਜਗ੍ਹਾ 'ਤੇ ਮੋਟੀਵੇਸ਼ਨ ਦਿੱਤੀ। ਇਹਦੇ ਨਾਲ ਨਾਲ ਹੀ ਅਸੀਂ ਪੀ ਏ ਯੂ ਦੇ ਨਾਲ ਵੀ ਜੁੜੇ ਹੋਏ ਹਾਂ। ਉੱਥੇ ਸਾਡੀ ਪ੍ਰੋਗਰੈਸਿਵ ਬੀ ਕੀਪਰ ਐਸੋਸੀਏਸ਼ਨ ਵੀ ਬਣੀ ਹੋਈ ਆ, ਜਿੱਥੇ ਕਿ ਹਰ ਮਹੀਨੇ ਦੇ ਪਹਿਲੇ ਬੁੱਧਵਾਰ ਨੂੰ ਸਾਡਾ ਟ੍ਰੇਨਿੰਗ ਕਮ ਵਰਕਸ਼ਾਪ ਹੁੰਦੀ ਆ। ਉੱਥੋਂ ਦੇ ਜਿਹੜੇ ਯੋਗ ਡਾਕਟਰ ਸਾਹਿਬਾਨ ਹੈਗੇ ਆ, ਉਹਨਾਂ ਨੇ ਮੰਡੀਕਰਨ ਵਾਸਤੇ ਪ੍ਰੇਰਿਤ ਕੀਤਾ, ਪੈਕਿੰਗ ਕਿਵੇਂ ਕਰਨੀ ਆ, ਕਿਵੇਂ ਅਟਰੈਕਟਿਵ ਪੈਕਿੰਗ ਹੋ ਸਕਦੀ ਆ, ਕਿਹੜੇ ਕਿਹੜੇ ਢੰਗ ਤਰੀਕੇ ਵਰਤੇ ਜਾਣੇ ਚਾਹੀਦੇ ਆ, ਇਹ ਸਾਨੂੰ ਜਿਹੜਾ ਹੈਗਾ ਪੀ ਏ ਯੂ ਨੇ ਸਿਖਾਇਆ। ਇਸ ਦੌਰਾਨ ਕੇ ਵੀ ਕੇ ਬੁੱਧ ਸਿੰਘ ਵਾਲਾ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਜਿਹੜੇ ਸਾਨੂੰ ਸਿਖਾਇਆ ਸੀ, ਅਸੀਂ ਉਹਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਅਮਲ ਕੀਤਾ। ਉਸ ਦੇ ਦੌਰਾਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜ਼ੋਨਲ ਅਵਾਰਡ ਮੈਨੂੰ ਪੂਸਾ ਯੂਨੀਵਰਸਿਟੀ I C R ਵੱਲੋਂ ਦਿੱਤਾ ਗਿਆ, ਪੰਡਿਤ ਦੀਨ ਦਿਆਲ ਉਪਾਧਿਆਏ ਅਵਾਰਡ। ਇਹਦੇ ਨਾਲ ਨਾਲ ਮੈਨੂੰ int innovative farmer award I C R ਵੱਲੋਂ ਮਿਲਿਆ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੇ ਦੌਰਾਨ ਮੈਨੂੰ ਪੰਡਿਤ ਦੀਨ ਦਿਆਲ ਉਪਾਧਿਆਏ ਨੈਸ਼ਨਲ ਅਵਾਰਡ ਮਿਲਿਆ, ਜਿਹਦੇ ਕਰਕੇ ਮੈਂ ਸਾਰੇ ਜਿਹੜੇ ਸਾਡੇ ਅਧਿਕਾਰੀ ਆ ਉਹਨਾਂ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਵਾਂ, ਕਿਉਂਕਿ ਉਹਨਾਂ ਨੇ ਮੇਰੇ ਵਰਗੇ ਕਿਸਾਨ ਨੂੰ, ਜਿਹੜਾ ਕਿ ਆਮ ਤੌਰ 'ਤੇ ਜੇ ਰਵਾਇਤੀ ਖੇਤੀ ਦੇ ਵਿੱਚ ਪਿਆ ਰਹਿੰਦਾ ਅਤੇ ਹੋ ਸਕਦਾ ਇਸ ਮੁਕਾਮ ਤੱਕ ਨਾ ਪਹੁੰਚਦਾ, ਪਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਵੇਂ ਅਸੀਂ ਕੰਮ ਕਰਦੇ ਹਾਂ, ਸਾਨੂੰ ਜੋ ਅਗਵਾਈ ਮਿਲਦੀ ਆ, ਉਸ ਦੇ ਮੁਤਾਬਕ ਚੱਲਦੇ ਹੋਏ ਨਾ ਕੇਵਲ ਮੈਂ ਰੁਜ਼ਗਾਰ ਲੱਭਣ ਤੋਂ ਲੈ ਕੇ ਰੁਜ਼ਗਾਰ ਦੇਣ ਤੱਕ ਦਾ ਸਫ਼ਰ ਕੀਤਾ। ਕਿੱਥੇ ਮੈਂ ਉਸ ਟਾਈਮ ਦੋ ਹਜ਼ਾਰ ਪੱਚੀ ਸੌ ਦੀ ਨੌਕਰੀ ਲੱਭਦਾ ਸੀ ਅਤੇ ਇਸ ਟਾਈਮ ਮੇਰੇ ਫਾਰਮ ਦੇ ਉੱਤੇ ਤਕਰੀਬਨ ਚਾਰ ਪੰਜ ਬੰਦੇ ਜਿਹੜੇ ਹੈਗੇ ਆ ਵਰਕਰ ਦੇ ਤੌਰ 'ਤੇ ਕੰਮ ਕਰਦੇ ਆ ਅਤੇ ਜਿਨ੍ਹਾਂ ਨੂੰ ਕਿ ਤਕਰੀਬਨ ਮੈਂ ਵਧੀਆ ਸੈਲਰੀ ਵੀ ਦੇ ਰਿਹਾ ਵਾਂ। ਇਸ ਦੇ ਨਾਲ ਨਾਲ ਮੇਰੇ ਕੋਲ ਤਕਰੀਬਨ ਅੱਠ ਸੌ ਦੇ ਕਰੀਬ ਸ਼ਹਿਦ ਦੀਆਂ ਮੱਖੀਆਂ ਦੇ ਡੱਬੇ ਆ, ਜਿਨ੍ਹਾਂ ਨੂੰ ਮੈਂ ਪਾਲਦਾ ਵਾਂ, ਜਿਹਦੇ ਵਿੱਚੋਂ ਜਿਹੜੀ ਮੇਰੀ ਪ੍ਰੋਡਕਸ਼ਨ ਹੈਗੀ ਆ, ਜਿਹੜਾ ਵਧੀਆ ਸ਼ਹਿਦ ਲਿਕੁਇਡ ਸ਼ਹਿਦ ਹੁੰਦਾ, ਉਹਨੂੰ ਅਸੀਂ ਖੁਦ ਪੈਕ ਕਰਕੇ ਵੇਚਦੇ ਹਾਂ ਅਤੇ ਜਿਹੜਾ ਸਾਡਾ ਮਸਟਰਡ ਦਾ ਸ਼ਹਿਦ ਹੁੰਦਾ ਵਾ, ਉਹ ਜ਼ਿਆਦਾਤਰ ਅਸੀਂ ਆਪਣੇ ਜਿਹੜੇ ਹੈਗੇ ਟਰੇਡਰ ਭਾਈ ਉਹਨਾਂ ਨੂੰ ਦੇ ਦਿੰਦੇ ਹਾਂ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਸਰ੍ਹੋਂ ਵਾਲਾ ਸ਼ਹਿਦ ਜਿਹੜਾ ਜੰਮਿਆ ਹੋਇਆ ਹੈਗਾ ਸ਼ਹਿਦ, ਉਹਨੂੰ ਵੀ ਲੋਕਲ ਮਾਰਕੀਟ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਤੱਕ ਪਹੁੰਚ ਬਣਾਈ ਜਾਵੇ। ਇਹਦੇ ਨਾਲ ਸਾਨੂੰ ਡਬਲ ਬੈਨੀਫਿਟ ਹੋਊਗਾ। ਜਿੱਥੇ ਆਮ ਕਿਸਾਨ ਕਿਸਾਨ ਜਿਹੜਾ ਹੈਗਾ ਸ਼ਹਿਦ ਮੱਖੀ ਪਾਲਕ ਹੈਗਾ ਵਾ, ਉਹਦੀ ਆਮਦਨ ਵਧੂਗੀ ਅਤੇ ਉਸ ਦੇ ਨਾਲ ਨਾਲ ਜਿਹੜੇ ਆਮ ਖਪਤਕਾਰ ਹੈਗੇ ਆ, ਸ਼ਹਿਦ ਦੇ ਸ਼ੌਕੀਨ ਹੈਗੇ ਆ, ਉਹਨਾਂ ਨੂੰ ਵਧੀਆ ਸ਼ਹਿਦ ਜਿਹੜਾ ਹੈਗਾ ਘਰੇ ਬੈਠਿਆਂ ਨੂੰ ਮਿਲੂਗਾ, ਵਧੀਆ ਰੇਟ 'ਤੇ ਵਾਜਬ ਮੁੱਲ 'ਤੇ ਮਿਲੂਗਾ ਅਤੇ ਦੋਨਾਂ ਨੂੰ ਇਹਦਾ ਫਾਇਦਾ ਹੋਊਗਾ।
ਆਮ ਤੌਰ ਤੇ ਸਾਡੇ ਕਿਸਾਨ ਵੀਰ ਫਸਲਾਂ ਦੀ ਉਤਪਾਦਕਤਾ ਤੱਕ ਰਹਿ ਜਾਂਦੇ ਆ ਔਰ ਉਸ ਦੀ ਮੰਡੀਕਰਨ ਦੇ ਵਿੱਚ ਜਿਹੜੀ ਉਹ ਹੱਥ ਨਹੀਂ ਅਜਮਾਉਂਦੇ। ਮੰਡੀਕਰਨ ਉਹ ਆਮ ਤੌਰ ਤੇ ਆਪਦੇ ਉਤਪਾਦ ਜਿਹੜੇ ਹੁੰਦੇ ਉਹ ਸਿੱਧੇ ਮੰਡੀ ਦੇ ਵਿੱਚ ਵੇਚ ਦਿੰਦੇ ਆ। ਪਰੰਤੂ ਇੱਥੇ ਵੀ ਸਰਦਾਰ ਨਰਪਿੰਦਰ ਸਿੰਘ ਧਾਲੀਵਾਲ ਬਾਕੀ ਕਿਸਾਨਾਂ ਲਈ ਚਾਨਣ ਮਨਾਰਾ ਬਣੇ ਹੋਏ ਆ। ਉਹ ਆਪਣੇ ਜਿੰਨੇ ਵੀ ਉਤਪਾਦ ਆ ਉਹਨਾਂ ਨੂੰ ਉਹ ਆਪ ਪ੍ਰੋਸੈਸ ਕਰਕੇ ਖੁਦ ਉਹਨਾਂ ਦਾ ਮੰਡੀਕਰਨ ਕਰਦੇ ਆ। ਜਿਵੇਂ ਇਹਨਾਂ ਦੀ ਮਹਾਰਤ ਸ਼ਹਿਦ ਦੇ ਵਿੱਚ ਹੈਗੀ ਆ, ਤਾਂ ਸ਼ਹਿਦ ਦੇ ਵਿੱਚ ਵੀ ਇਹ ਸਿੱਧਾ ਸ਼ਹਿਦ ਵੇਚਣ ਦੀ ਬਜਾਏ ਉਸ ਨੂੰ ਪ੍ਰੋਸੈਸ ਕਰਕੇ ਉਹਦੀ ਡੱਬੇਬੰਦੀ ਕਰਕੇ ਤਾਂ ਆਪ ਉਹਦਾ ਮੰਡੀਕਰਨ ਕਰਦੇ ਆ। ਇਸੇ ਤਰ੍ਹਾਂ ਜਿਵੇਂ ਉਹਨਾਂ ਦੀਆਂ ਬਾਕੀ ਫਸਲਾਂ ਉਹਦੇ ਵਿੱਚ ਵੀ ਉਹ ਸਿੱਧਾ ਕਮਾਦ ਵੇਚਣ ਦੀ ਬਜਾਏ ਉਹਦਾ ਗੁੜ ਸ਼ੱਕਰ ਬਣਾ ਕੇ ਵੇਚਦੇ ਆ। ਹਲਦੀ ਹੈ ਤਾਂ ਹਲਦੀ ਦੀ ਵੀ ਉਹ ਪ੍ਰੋਸੈਸਿੰਗ ਕਰਕੇ, ਹਲਦੀ ਪ੍ਰੋਸੈਸ ਕਰਕੇ ਉਹਦਾ ਪਾਊਡਰ ਬਣਾ ਕੇ ਵੇਚਦੇ ਹੈਗੇ ਆ। ਇਸੇ ਤਰ੍ਹਾਂ ਜੇ ਉਹ ਕੰਗਣੀ, ਕੋਧਰਾ, ਰਾਗੀ ਆਦਿ ਪੈਦਾ ਕਰਦੇ ਆ ਤਾਂ ਫਿਰ ਉਹਦਾ ਵੀ ਜਾਂ ਉਹ ਆਟਾ ਬਣਾ ਕੇ, ਉਹਦੇ ਬਿਸਕੁਟ ਬਣਾ ਕੇ ਜਾਂ ਹੋਰ ਵੱਖ-ਵੱਖ ਤਰ੍ਹਾਂ ਦੇ ਉਤਪਾਦ ਬਣਾ ਕੇ ਉਹਦਾ ਮੰਡੀਕਰਨ ਕਰਦੇ ਆ। ਇਸੇ ਤਰ੍ਹਾਂ ਜੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਆ ਤਾਂ ਉਹਨਾਂ ਦਾ ਵੀ ਸਿੱਧਾ ਦੁੱਧ ਵੇਚਣ ਦੀ ਬਜਾਏ ਉਹ ਦੁੱਧ ਦੇ ਉਤਪਾਦ ਬਣਾ ਕੇ ਕਿਸਾਨਾਂ ਤੱਕ ਉਹ ਪਹੁੰਚਦਾ ਕਰਦੇ ਆ ਔਰ ਆਪਣੀ ਆਮਦਨ ਦੇ ਵਿੱਚ ਇਜ਼ਾਫਾ ਕਰਦੇ ਹੈਗੇ ਆ। ਸੋ ਕਿਸਾਨ ਵੀਰੋ, ਸਾਨੂੰ ਸਰਦਾਰ ਨਰਪਿੰਦਰ ਸਿੰਘ ਦੇ ਇਹਨਾਂ ਕੰਮਾਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਸਾਡੇ ਪੰਜਾਬ ਦੇ ਜਿੰਨੇ ਵੀ ਕਿਸਾਨ ਨੇ ਉਹ ਸਾਡੇ ਰਵਾਇਤੀ ਫਸਲੀ ਚੱਕਰ ਦੇ ਵਿੱਚ ਜਿਹੜੇ ਹੈਗੇ ਆ ਉਹਦੇ ਵਿੱਚ ਹੀ ਸੀਮਤ ਨੇ, ਬਾਕੀ ਜਿਹੜੇ ਸਾਡੇ ਸਹਾਇਕ ਕਿੱਤੇ ਆ ਉਹਨਾਂ ਨੂੰ ਬਹੁਤ ਘੱਟ ਅਪਣਾ ਰਹੇ ਆ। ਔਰ ਅਸੀਂ ਪੰਜਾਬ ਦੇ ਵਿੱਚ ਇਹ ਦੇਖ ਰਹੇ ਹਾਂ ਵੀ ਜਿੰਨੇ ਵੀ ਸਾਡੇ ਕਿਸਾਨ ਨੇ ਉਹਨਾਂ ਦੀ ਜਿਹੜੀ ਆਮਦਨ ਆ, ਆਮਦਨ ਦਾ ਸਰੋਤ ਆਮ ਤੌਰ ਤੇ ਸਾਡੀਆਂ ਫਸਲਾਂ ਹੈਗੀਆਂ। ਤਾਂ ਜਿੰਨੇ ਵੀ ਸਾਡੇ ਸਹਾਇਕ ਖੇਤੀ ਕਿੱਤੇ ਹੈਗੇ ਆ ਉਹਨਾਂ ਤੋਂ ਸਾਡੇ ਜਿਹੜੇ ਆਮਦਨ ਦੇ ਸਰੋਤ ਬਹੁਤ ਘੱਟ ਆ। ਕਹਿਣ ਤੋਂ ਭਾਵ ਵੀ ਸਿਰਫ ਫਸਲਾਂ ਤੋਂ ਸਾਡੇ ਕਿਸਾਨਾਂ ਨੂੰ ਆਮਦਨ ਆ ਰਹੀ ਆ, ਬਾਕੀ ਸਹਾਇਕ ਕਿੱਤਿਆਂ ਤੋਂ ਸਾਨੂੰ ਜਿਹੜੀ ਆਮਦਨ ਉਹ ਬਹੁਤ ਘੱਟ ਆ ਰਹੀ ਆ। ਇਹਦੇ ਮੁਕਾਬਲੇ ਜੇ ਅਸੀਂ ਬਾਕੀ ਸੂਬਿਆਂ ਵੱਲ ਦੇਖਦੇ ਹਾਂ ਤਾਂ ਉੱਥੇ ਖੇਤੀ ਦੇ ਨਾਲ ਨਾਲ ਸਾਡੇ ਜਿਹੜੇ ਸਹਾਇਕ ਕਿੱਤੇ ਆ ਉਹਨਾਂ ਤੋਂ ਕਿਸਾਨਾਂ ਨੂੰ ਕਾਫੀ ਆਮਦਨ ਆਉਂਦੀ ਆ। ਸੋ ਇੱਥੇ ਸਾਨੂੰ ਸਰਦਾਰ ਨਰਪਿੰਦਰ ਸਿੰਘ ਧਾਲੀਵਾਲ ਵਰਗੇ ਕਿਸਾਨਾਂ ਦੇ ਨਾਲ ਦੇਖ ਕੇ ਉਹਨਾਂ ਤੋਂ ਸਿੱਖਣ ਦੀ ਲੋੜ ਆ ਤਾਂ ਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਫਸਲਾਂ ਤੋਂ ਇਲਾਵਾ ਬਾਕੀ ਫਸਲਾਂ ਪੈਦਾ ਕਰਕੇ ਵੱਖ-ਵੱਖ ਭਾਂਤ ਦੀਆਂ ਤੇ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਆਪ ਮੰਡੀ ਦੇ ਵਿੱਚ ਜੇ ਅਸੀਂ ਵੇਚਾਂਗੇ ਤਾਂ ਉਹਦੇ ਨਾਲ ਸਾਡਾ ਆਮਦਨ ਦੇ ਵਿੱਚ ਵੀ ਵਾਧਾ ਹੁੰਦਾ। ਔਰ ਸਾਡੇ ਜਿਹੜੇ ਕੁਦਰਤੀ ਸਰੋਤ ਆ, ਜਿਵੇਂ ਅਸੀਂ ਆਮ ਤੌਰ ਤੇ ਦੇਖਦੇ ਹਾਂ, ਜਦੋਂ ਅਸੀਂ ਉਹੀ ਫਸਲਾਂ ਵਾਰ-ਵਾਰ ਖੇਤ ਦੇ ਵਿੱਚ ਉਗਾਉਂਦੇ ਹਾਂ ਤਾਂ ਸਾਡੇ ਕੁਦਰਤੀ ਸਰੋਤਾਂ ਦੇ ਉੱਪਰ ਵੀ ਪ੍ਰੈਸ਼ਰ ਵੱਧਦਾ। ਜਿਵੇਂ ਅਸੀਂ ਦੇਖਦੇ ਹਾਂ, ਜੇ ਅਸੀਂ ਝੋਨੇ ਦੀ ਕਾਸ਼ਤ ਕਰਦੇ ਹਾਂ ਤਾਂ ਸਾਡੇ ਪਾਣੀ ਦੇ ਉੱਪਰ ਪ੍ਰੈਸ਼ਰ ਵੱਧਦਾ, ਪਾਣੀ ਦੀ ਖਪਤ ਵੱਧਦੀ ਆ, ਪਾਣੀ ਦਾ ਲੈਵਲ ਥੱਲੇ ਜਾਂਦਾ। ਪਰੰਤੂ ਜੇ ਅਸੀਂ ਬਦਲਵੀਆਂ ਫਸਲਾਂ ਵੱਲ ਜਾਂਦੇ ਹਾਂ ਤਾਂ ਉੱਥੇ ਸਾਡੇ ਕੁਦਰਤੀ ਸਰੋਤਾਂ ਦੀ ਵੀ ਬਚਤ ਹੁੰਦੀ ਆ ਔਰ ਨਾਲ ਦੀ ਨਾਲ ਸਾਡੇ ਜਿਹੜੇ ਆਮਦਨ ਦੇ ਵਸੀਲੇ ਆ ਉਹਨਾਂ ਦੇ ਵਿੱਚ ਵੀ ਵਾਧਾ ਹੁੰਦਾ। ਸਾਨੂੰ ਪੂਰਨ ਉਮੀਦ ਆ ਵੀ ਸਾਡੇ ਜਿਹੜੇ ਪੰਜਾਬ ਦੇ ਬਾਕੀ ਕਿਸਾਨ ਵੀ ਸਰਦਾਰ ਨਰਪਿੰਦਰ ਸਿੰਘ ਤੋਂ ਸੇਧਾਂ ਲੈ ਕੇ ਇਹਨਾਂ ਕਿੱਤਿਆਂ ਨੂੰ ਅਪਣਾਉਣ ਵੱਲ ਜਿਹੜਾ ਉਹ ਕਦਮ ਪੁੱਟਣਗੇ। ਔਰ ਇੱਥੇ ਮੈਂ ਕਿਸਾਨ ਵੀਰਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਵੀ ਇਹ ਸਹਾਇਕ ਕਿੱਤੇ ਸ਼ੁਰੂ ਕਰਨੇ ਆ, ਉਹ ਕਿੱਤਾ ਸ਼ੁਰੂ ਕਰਨ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਾਂ ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਕਿਉਂਕਿ ਕੋਈ ਵੀ ਸਹਾਇਕ ਕਿੱਤਾ ਸ਼ੁਰੂ ਕਰਨ ਤੋਂ ਪਹਿਲਾਂ ਉਸ ਦੀ ਤਕਨੀਕੀ ਮੁਹਾਰਤ ਲੈਣੀ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, ਇੱਕ ਇੱਥੇ ਮੈਂ ਤੁਹਾਨੂੰ ਬਹੁਤ ਛੋਟੀ ਜਿਹੀ ਉਦਾਹਰਨ ਦੇਣੀ ਚਾਹਾਂਗਾ ਵੀ ਸ਼ਹਿਦ ਦੀਆਂ ਮੱਖੀਆਂ ਦੀ ਜੇ ਅਸੀਂ ਗੱਲ ਕੀਤੀ ਆ ਤਾਂ ਸ਼ਹਿਦ ਦੀਆਂ ਮੱਖੀਆਂ ਦੇ ਬਕਸਿਆਂ ਨੂੰ ਜੇ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਬਦਲਣਾ ਹੈਗਾ, ਜਿਵੇਂ ਸਰਦੀਆਂ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ, ਜਾਂ ਤਾਂ ਅਸੀਂ ਉਹਨਾਂ ਨੂੰ ਬਹੁਤ ਥੋੜ੍ਹੇ ਫਾਸਲੇ ਤੱਕ ਹੀ ਇੱਧਰ ਉੱਧਰ ਬਕਸੇ ਨੂੰ ਕਰ ਸਕਦੇ ਹਾਂ, ਜਾਂ ਫਿਰ ਉਹਨਾਂ ਨੂੰ ਆਪਾਂ ਸੁਰਾਖ ਬੰਦ ਕਰਕੇ ਬਹੁਤ ਲੰਮੇ ਫਾਸਲੇ ਤੱਕ ਜਿਹੜਾ ਉਹ ਲਿਜਾਣਾ ਹੁੰਦਾ। ਇਹ ਨਹੀਂ ਵੀ ਆਪਾਂ ਇੱਕ ਖੇਤ ਦੇ ਵਿੱਚੋਂ ਨਾਲ ਦੇ ਖੇਤ ਤੱਕ ਲਿਜਾਣਾ ਤਾਂ ਉਹ ਬਕਸੇ ਜੇ ਆਪਾਂ ਉੱਥੇ ਬਦਲ ਦਿੰਦੇ ਹਾਂ ਤਾਂ ਫਿਰ ਸਾਨੂੰ ਖਤਰਾ ਰਹਿੰਦਾ ਵੀ ਸਾਡੀਆਂ ਜਿਹੜੀਆਂ ਮੱਖੀਆਂ ਬਕਸੇ ਦੇ ਵਿੱਚੋਂ ਨਿਕਲਦੀਆਂ ਉਹ ਵਾਪਸ ਨਹੀਂ ਆ ਪਾਉਂਦੀਆਂ। ਇਹ ਚੀਜ਼ਾਂ ਅਸੀਂ ਸਾਡੀਆਂ ਜਿਹੜੀਆਂ ਟ੍ਰੇਨਿੰਗਾਂ ਹੁੰਦੀਆਂ, ਇਹ ਤਕਨੀਕੀ ਗਿਆਨ ਅਸੀਂ ਆਪਣੀਆਂ ਟ੍ਰੇਨਿੰਗਾਂ ਦੇ ਵਿੱਚੋਂ ਦਿੰਦੇ ਹਾਂ। ਇਸੇ ਤਰ੍ਹਾਂ ਜੇ ਬਾਕੀ ਦੇ ਸਹਾਇਕ ਕਿੱਤੇ ਆ, ਬੇਸ਼ੱਕ ਉਹ ਮੁਰਗੀ ਪਾਲਣ ਦਾ ਹੈ, ਖੁੰਬਾਂ ਪਾਲਣ ਦਾ, ਬੱਕਰੀਆਂ ਪਾਲਣ ਦਾ, ਡੇਅਰੀ ਫਾਰਮਿੰਗ ਦਾ ਜਾਂ ਉਹਨਾਂ ਦੇ ਵੱਖ-ਵੱਖ ਉਤਪਾਦ ਬਣਾਉਣ ਦਾ, ਉਹ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਟ੍ਰੇਨਿੰਗਾਂ ਦੇ ਮਾਧਿਅਮ ਰਾਹੀਂ ਅਸੀਂ ਕਿਸਾਨਾਂ ਤੱਕ ਇਹ ਗਿਆਨ ਦਿੰਦੇ ਹਾਂ। ਟ੍ਰੇਨਿੰਗ ਦੇ ਵਿੱਚ ਅਸੀਂ ਉੱਥੇ ਜਿੱਥੇ ਉਸ ਦੇ ਬਰੀਕੀ ਦੇ ਨਾਲ ਵੱਖ-ਵੱਖ ਪਹਿਲੂਆਂ 'ਤੇ ਜਾਣਕਾਰੀ ਦਿੰਦੇ ਹਾਂ, ਉੱਥੇ ਹੀ ਕਿਸਾਨ ਵੀਰਾਂ ਨੂੰ ਅਸੀਂ ਉਹਨਾਂ ਦੇ ਪ੍ਰੈਕਟੀਕਲ ਕਰਕੇ ਮੌਕੇ 'ਤੇ ਯੂਨਿਟਾਂ ਦੇ ਵਿੱਚ ਦੱਸ ਕੇ ਉਹਨਾਂ ਦੇ ਗਿਆਨ ਦੇ ਵਿੱਚ ਵਾਧਾ ਕਰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਨੇ ਆਪਣਾ ਇਹ ਕੰਮ ਸ਼ੁਰੂ ਕਰਨਾ ਤਾਂ ਉਹਨਾਂ ਨੂੰ ਕੋਈ ਵੀ ਤਕਨੀਕੀ ਪੱਖ ਤੋਂ ਕਮੀ ਮਹਿਸੂਸ ਨਾ ਹੋਵੇ, ਕਿਸੇ ਕਿਸਮ ਦਾ ਉਹਨਾਂ ਨੂੰ ਘਾਟਾ ਨਾ ਪਵੇ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹ ਗੁਜ਼ਾਰਿਸ਼ ਆ ਵੀ ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਸੰਪਰਕ ਕਰਕੇ ਇਸ ਤਰ੍ਹਾਂ ਦੇ ਸਹਾਇਕ ਕਿੱਤਿਆਂ ਨੂੰ ਜ਼ਰੂਰ ਅਪਣਾਉਣ, ਤਾਂ ਕਿ ਸਾਡੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਣ।
ਨਰਪਿੰਦਰ ਸਿੰਘ ਵਰਗੇ ਨੌਜਵਾਨ ਕਿਸਾਨਾਂ ਦੇ ਕਰਕੇ ਅੱਜ ਪੰਜਾਬ ਦੀ ਕਿਸਾਨੀ ਸਫਲਤਾ ਵੱਲ ਵਧ ਰਹੀ ਹੈ। ਵਿਦੇਸ਼ਾਂ ਵੱਲ ਭੱਜਦੇ ਨੌਜਵਾਨਾਂ ਲਈ ਨਰਪਿੰਦਰ ਸਿੰਘ ਵਰਗੇ ਕਿਸਾਨ ਇੱਕ ਚਾਨਣ ਮੁਨਾਰਾ ਸਾਬਤ ਹੋ ਰਹੇ ਨੇ।
भारत सरकार ने देश के करोड़ों किसानों की आजीविका को सुरक्षित कर उनके जीवन को खुशहाल बनाने के लिए सुरक्षा कवच के रूप में प्रधानमंत्री फसल बीमा योजना का उपहार दिया। अब तक पाँच सौ चालीस बैंक से अधिक एवं सत्तर हजार से अधिक जन सेवा केंद्र प्रधानमंत्री फसल बीमा योजना को किसानों तक पहुंचाने में कार्यरत हैं। ये कल्याणकारी योजना प्राकृतिक आपदाओं से फसल का नुकसान होने पर किसानों को उचित मुआवजा देकर उनकी आजीविका सुरक्षित करती है।
किसान भाइयों और बहनों, आज पूरा देश कोरोना जैसी महामारी के दौर से गुजर रहा है। इस कठिन समय में भी आप बिना रुके, बिना थके लगातार अपने खेतों में पसीना बहा रहे हैं। आपकी कड़ी मेहनत से आज देश अनाज उत्पादन में आत्मनिर्भर हो गया है और आगे भी बना रहेगा, ऐसा मुझे पूरा विश्वास है। किसान भाइयों और बहनों, भारत सरकार ने किसानों के व्यापक हित को ध्यान में रखते हुए एवं प्राकृतिक आपदाओं से फसल की क्षतिपूर्ति हेतु वर्ष दो हज़ार सोलह से महत्वाकांक्षी प्रधानमंत्री फसल बीमा योजना आरंभ की थी। सरकार की विकास नीति एवं इस योजना के सफल कार्यान्वयन हेतु हमने समय समय पर इसमें उचित बदलाव भी किए हैं। किसान बहुत ही कम प्रीमियम पर अपनी फसल का बीमा कर सकते हैं, जहां प्रीमियम का शेष हिस्सा भारत सरकार प्रदान करती है और राज्य सरकारें भी इसमें योगदान करती हैं। खरीफ दो हज़ार बीस सीजन से इस योजना से जुड़ना सभी किसानों के लिए स्वैच्छिक कर दिया गया है। आप प्रधानमंत्री फसल बीमा योजना से जुड़ेंगे तो संकट काल में यह योजना आपके लिए वरदान एवं सुरक्षा कवच के रूप में काम करेगी। भाइयों और बहनों, लॉकडाउन के दौरान इस योजना के अंतर्गत लगभग आठ हज़ार नब्बे करोड़ रुपयों से अधिक के दावों का भुगतान कर दिया गया है। वर्ष दो हज़ार सोलह में यह योजना आरंभ हुई थी। इसके बाद तीन वर्षों में किसानों ने प्रीमियम के रूप में लगभग तेरह हज़ार करोड़ रुपया जमा किया, लेकिन जब प्राकृतिक आपदाओं के कारण उनकी फसलें बर्बाद हुईं तो उन्हें प्रीमियम से लगभग साढ़े चार गुनी राशि लगभग चौंसठ हज़ार करोड़ रुपए मुआवजे के तौर पर प्राप्त हुई। इससे उनकी आजीविका सुरक्षित बनी रही। किसान भाइयों और बहनों, यदि ऋणी किसान बीमा योजना का लाभ उठाना नहीं चाहता तो उसे कट ऑफ तारीख से कम से कम सात दिन पहले संबंधित बैंक शाखा जिससे उसने फसली ऋण लिया है में अपना आवेदन दाखिल कर देना चाहिए। भारत सरकार ने यह कदम कई कृषक समूहों की मांग और उनकी सलाह पर उठाया है, क्योंकि हम सबका साथ, सबका विकास और सबका विश्वास की नीति पर चलते हैं। इस बदलाव के बावजूद प्रीमियम की हिस्सेदारी में कोई बदलाव नहीं किया गया, वह पहले जैसी ही है, यानी सभी खरीफ फसलों के लिए अधिकतम दो प्रतिशत, सभी रबी फसलों के लिए डेढ़ प्रतिशत और व्यावसायिक तथा बागवानी फसलों के लिए अधिकतम पाँच प्रतिशत है। एक अन्य बड़ा बदलाव करते हुए अब बीमा कंपनियों को उनसे संबंधित राज्यों में तीन वर्ष के लिए व्यवसाय आवंटित करने का अधिकार दिया गया है। इससे अब बीमा योजना का लाभ दूर दराज के गांवों तक पहुंचने में मदद मिलेगी और बीमा कंपनियां किसानों की सेवा बेहतर रूप से कर सकेंगी और दावों के निपटान में भी शीघ्रता लाई जा सकेगी। भाइयों और बहनों, हमने ऐसी व्यवस्था की है कि अब प्रीमियम सब्सिडी में राज्यों की हिस्सेदारी और फसल कटाई से संबंधित आंकड़े शीघ्रता से जारी हो जाएं। दावों के शीघ्र भुगतान में यह एक मुख्य बाधा थी जो अब दूर कर दी गई है। अब दावों को लटकाने भटकाने की गुंजाइश नहीं है। हम शीघ्र भुगतान, किसान का कल्याण के रास्ते पर आगे बढ़ चले हैं। इसी क्रम में भारत सरकार ने राज्यों और केंद्र शासित प्रदेशों को और अधिकार देकर बीमा योजना को लचीला बना दिया है। अब वे अपनी स्थानीय आवश्यकताओं के अनुसार आपदाओं को शामिल कर सकते हैं। उनके पास आपदाओं को चुनने का विकल्प उपस्थित है। किसान भाइयों और बहनों, मैं आपको विश्वास दिलाना चाहता हूँ, माननीय प्रधानमंत्री जी के नेतृत्व में भारत सरकार आपकी समृद्धि के रास्ते में आने वाली हर बाधा को दूर करने के लिए प्रतिबद्ध है। हमने प्रधानमंत्री फसल बीमा योजना को स्वैच्छिक अवश्य कर दिया है, परंतु अपनी भलाई, अपने कल्याण और अपनी आजीविका की सुरक्षा के लिए इसे आप ज़रूर अपनाएं। इस योजना में पंजीकरण के लिए ऋणी किसान सेवारत बैंक शाखा में जा सकते हैं, जहां से उन्होंने के सी सी कृषि ऋण लिया है। कॉमन सर्विस सेंटर क्षेत्र में काम करने वाली बीमा कंपनियों के प्रतिनिधि या स्थानीय कृषि कार्यालय से भी संपर्क कर सकते हैं। फसल बीमा portal W W W dot P M F B Y dot G O V dot in एवं फसल बीमा ऐप के माध्यम से भी पंजीकरण किया जा सकता है। खुशहाल किसान ही समृद्ध भारत की बुनियाद है। इसी भाव के साथ मैं आपके परिवार, खेत खलिहान एवं पंचायत के हर नागरिक की खुशहाली की कामना करता हूँ। जय हिंद, जय भारत, जय किसान।
किसानों की खुशहाली और समृद्धि का संकल्प कर रहा है सच प्रधानमंत्री फसल बीमा योजना का सुरक्षा कवच।